ਯੁੱਗ ਪਲਟਣ ਵਾਲਾ ਮੈਂ ਸ਼ਬਦ ਵਰਤਾਂਗਾ, ਖਾਸ ਕਰਕੇ ਅੰਮ੍ਰਿਤ ਸੰਚਾਰ ਦੀ ਲਹਿਰ। ਤੇ ਜੇ ਆਪਾਂ ਚਾਹੁੰਦੇ ਹਾਂ, ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਜੇ ਅਸੀਂ ਪ੍ਰੈਕਟੀਕਲੀ ਚਾਹੁੰਦੇ ਹਾਂ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਮਾਰਗ ਤੇ ਤੁਰਨਾ, ਆਪਣੇ ਘਰਾਂ ਤੋਂ ਸ਼ੁਰੂ ਕਰ ਲਈਏ, ਜਿਵੇਂ ਬਾਬਾ ਅਮੂਲ ਸਿੰਘ ਜੀ ਨੇ ਸ਼ੁਰੂ ਕੀਤਾ ਸੀ। ਆਪਣੇ ਬੱਚਿਆਂ ਨੂੰ ਗੋਦੀ 'ਚ ਬਿਠਾਉਣਾ ਸ਼ੁਰੂ ਕਰ ਲਈਏ, ਆਪਣੇ ਬੱਚਿਆਂ ਨੂੰ ਬਾਹਰ ਮੁਖੀ ਬਿਰਤੀ ਤੋਂ। ਹੁਣ ਕੀ ਕੀਤਾ ਜਸਵੰਤ ਸਿੰਘ ਨੇਕੀ ਜੀ ਹੋਰਾਂ ਦੇ ਦਾਦਾ ਜੀ ਨੇ ਕਿ ਜਿਹੜੀ ਬਿਰਤੀ ਖਲਾ ਵਿੱਚ ਜਾਣੀ ਸੀ, ਉਸ ਬਿਰਤੀ ਨੂੰ ਅੰਤਰਮੁਖੀ ਬਣਾ ਦਿੱਤਾ। ਅੱਜ ਪ੍ਰੋਬਲਮ ਕੀ ਹੈ ਕਿ ਸਾਡੇ ਕੋਲ ਜਿੰਨੇ ਸਾਧਨ ਨੇ, ਸਾਡੀ ਬਿਰਤੀ ਨੂੰ ਖਲਾ 'ਚ ਲਿਜਾਣ ਦੇ ਸਾਧਨ ਨੇ, ਟਿਕਾ 'ਚ ਲਿਜਾਣ ਦਾ ਸਾਧਨ ਨਹੀਂ ਹੈ। ਆਪਣੇ ਘਰਾਂ ਨੂੰ ਇਸ ਖਲਾ ਵਿੱਚੋਂ ਕੱਢ ਕੇ ਟਿਕਾ 'ਚ ਲੈ ਕੇ ਆਈਏ। ਉਹ ਬੀਜ ਖਤਮ ਨਹੀਂ ਹੋਏ ਸਾਧ ਸੰਗਤ, ਫਲ ਫੇਰ ਲੱਗ ਸਕਦੇ ਆ, ਫਿਰ ਯੁੱਗ ਪਲਟ ਸਕਦੇ ਆ। ਤੇ ਉਹ ਸਾਂਭ ਲਓ ਸਾਰੇ ਤੁਸੀਂ ਖਾਨਦਾਨ। ਜਿਹੜੀ ਗੱਲ ਵੱਡੇ ਵਡੇਰੇ ਬਾਬਾ ਤਖਤ ਮੱਲ ਜੀ ਦੇ ਕੰਨ 'ਚ ਬੀਜ ਬਣ ਕੇ ਪਈ ਸੀ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਹਰ ਸਿੱਖ 'ਚ ਗੁਰੂ ਦੀ ਝਲਕ ਪਵੇ, ਹਰ ਸਿੱਖ ਗੁਰੂ ਦੇ ਪਰਿਵਾਰ ਦਾ ਮੈਂਬਰ ਦਿਸੇ ਸਾਨੂੰ, ਹਰ ਸਿੱਖ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਹੋਣ। ਸਮਝ ਲਓ ਵੀ ਅਸੀਂ ਉਸ ਖਾਨਦਾਨ ਦੇ ਰਾਹ ਦੇ ਪਾਂਧੀ ਬਣ ਗਏ ਭਾਈ। ਗੁਰੂ ਸਾਹਿਬ ਜੀ ਕਿਰਪਾ ਕਰਨ। ਬੜੀ ਅਕੀਦਤ ਨਾਲ, ਸ਼ਰਧਾ ਨਾਲ ਤੁਸੀਂ ਇਹ ਸਮਾਗਮ ਰੱਖੇ ਆ। ਮੇਰੀ ਬੇਨਤੀ ਤੁਹਾਡੇ ਚਰਨਾਂ 'ਚ, ਜਿੱਥੇ ਤੁਸੀਂ ਸਾਰੇ ਪ੍ਰਬੰਧ ਕਰ ਰਹੇ ਹੋ, ਉੱਦਮ ਕਰ ਰਹੇ ਹੋ, ਖਰਚਾ ਕਰ ਰਹੇ ਹੋ, ਐਨਰਜੀ ਲਾ ਰਹੇ ਹੋ, ਉੱਥੇ ਬਹੁਤ ਲਾਜ਼ਮੀ ਹੈ ਜਿਹੜੀ ਗੱਲ ਸਤਿਗੁਰੂ ਜੀ ਨੇ ਕਹੀ ਕਿ ਕਿਆ ਤੈਂ ਖੱਟਿਆ ਕਹਾਂ ਗਵਾਇਆ, ਆਪ ਲੜੈ ਗਿਰੇਵਾਨ ਮੈਂ ਸਿਰ ਨੀਵਾਂ ਕਰ ਦੇਖ। ਅਸੀਂ ਸਭ ਕੁਝ ਕਰਦਿਆਂ ਕਰਦਿਆਂ ਲੇਖਾ ਵੀ ਕਰਨਾ ਕਿ ਅਸੀਂ ਕੀ ਕਮਾਇਆ ਹੈ ਤੇ ਕੀ ਗਵਾਇਆ ਹੈ। ਫਿਰ ਪਤਾ ਲੱਗੇਗਾ ਵੀ ਬਾਬਾ ਪ੍ਰੇਮ ਸਿੰਘ ਜੀ ਹੋਰਾਂ ਦੀਆਂ ਖੁਸ਼ੀਆਂ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ। ਵਾਹਿਗੁਰੂ ਅੰਗ ਸੰਗ ਸਹਾਈ ਹੋਣ। ਤੁਹਾਡਾ ਸਭ ਦਾ ਧੰਨਵਾਦ। ਭੁੱਲਾਂ ਬਖਸ਼ਿਓ। ਬਹੁਤ ਸਾਰੀਆਂ ਗੱਲਾਂ ਮੈਂ ਚਾਹੁੰਦਾ ਮੇਰੇ ਦਿਲ ਦੇ ਜਿਹੜੇ ਵਲਵਲੇ ਨੇ ਨਾ, ਮੈਂ